ਵਾਹਿਗੁਰੂ ਜੀ ਕਾ ਖਾਲਸਾ। ਹਾਂ ਬੱਚਿਓ, ਗੁਰਬਾਣੀ ਦੇ ਵਿੱਚ ਇਹ ਦੋ ਸ਼ਬਦ ਆਉਂਦੇ ਨੇ, ਤੁਸੀਂ ਵੇਖ ਰਹੇ ਹੋ, ਇੱਕ ਮਾਤਾ ਇੱਕ ਬੁੱਝੈ। ਪਰ ਆਮ ਆਪਾਂ ਇਸ ਨੂੰ ਕਈ ਥਾਂ ਤੇ ਇਹਨੂੰ ਮਾਤਾ ਵੀ ਉਚਾਰਨ ਕਰਨਾ ਪੈਂਦਾ, ਕਈ ਥਾਂ ਤੇ ਮਾਤਾ ਵੀ। ਮਾਤਾ ਤੇ ਮਾਤਾ, ਉਹ ਅਰਥ ਦੇ ਹਿਸਾਬ ਨਾਲ ਇਹ ਅੱਖਰ ਚੇਂਜ ਹੁੰਦਾ ਹੈ। ਇਹ ਸ਼ਬਦ ਕਈ ਥਾਵਾਂ ਤੇ ਬੁੱਝੇ ਆ, ਕਈ ਥਾਵਾਂ ਤੇ ਪੋਲਾ ਪੜ੍ਹਨਾ ਬੁਝੈ। ਕਿੱਥੇ ਪੜ੍ਹਨਾ ਹੈ? ਜੇ ਪਹਿਲਾਂ ਆਪਾਂ ਕਰਦੇ ਹਾਂ ਮਾਤਾ ਦੀ ਗੱਲ, ਪੋਲਾ ਸ਼ਬਦ। ਕਿਤੇ ਵੀ ਗੁਰਬਾਣੀ ਵਿੱਚ ਬਾਲਕ ਦੀ ਗੱਲ ਆਉਂਦੀ ਹੈ, ਬਾਲਕ ਦੀ ਜਾਂ ਬਾਰਕ ਦੀ ਜਾਂ ਦੁੱਧ ਦੀ ਜਾਂ ਖੀਰ ਦੀ ਗੱਲ ਆਉਂਦੀ ਹੈ, ਖੀਰ ਵੀ ਦੁੱਧ ਨੂੰ ਕਹਿੰਦੇ ਨੇ ਗੁਰਬਾਣੀ ਦੇ ਵਿੱਚ। ਕਿਤੇ ਵੀ ਜੇ ਬਾਲਕ ਦੀ ਜਾਂ ਬਾਰਕ ਦੀ ਜਾਂ ਮਾਤਾ ਪਿਤਾ ਦੀ ਗੱਲ ਹੋ ਰਹੀ ਹੈ, ਮਾਂ ਪਿਓ ਦੀ ਗੱਲ ਹੋ ਰਹੀ ਹੈ, ਜੇ ਉੱਥੇ ਇਹ ਸ਼ਬਦ ਲਿਖਿਆ ਆ ਰਿਹਾ ਹੈ ਤੇ ਉਸ ਨੂੰ ਮਾਤਾ ਪਾਠ ਉਚਾਰਨ ਕਰਨਾ ਹੈ। ਮਾਤਾ, ਮਾਤਾ ਨਹੀਂ ਕਹਿਣਾ, ਪੋਲਾ ਸ਼ਬਦ ਪੜ੍ਹਨਾ ਹੈ ਮਾਤਾ। ਕੀ ਪੜ੍ਹਨਾ ਇਹਨੂੰ? ਹਾਂ, ਇਹ ਪੋਲਾ ਸ਼ਬਦ ਉਚਾਰਨ ਕਰਨਾ ਹੈ। ਜਦੋਂ ਬਾਲਕ, ਬਾਰਕ ਜਾਂ ਦੁੱਧ ਜਾਂ ਮਾਤਾ ਪੁੱਤਾ ਜਾਂ ਮਾਤਾ ਪਿਤਾ ਦੀ ਜਾਂ ਪੁੱਤਰ ਧੀ ਦੀ ਗੱਲ ਹੋ ਰਹੀ ਹੈ, ਉੱਥੇ ਜੇ ਸ਼ਬਦ ਇਹ ਆ ਗਿਆ ਤੇ ਇਸ ਦਾ ਉਚਾਰਨ ਮਾਤਾ ਪੜ੍ਹਨਾ। ਸਮਝ ਲੱਗ ਗਈ ਨਾ? ਇਹ ਸ਼ਬਦ ਹੁਣ ਇੱਕ ਸ਼ਬਦ ਦੋਨੇ ਇੱਕੋ ਜਿਹੇ ਨੇ, ਪਰ ਇਹਨੂੰ ਮਾਤਾ ਕਿੱਥੇ ਪੜ੍ਹਨਾ ਹੈ? ਜਿੱਥੇ ਗੁਰੂ ਸਾਹਿਬ ਜੀ ਨਸ਼ੇ ਦੀ ਗੱਲ ਕਰ ਰਹੇ ਨੇ। ਮਦ ਪਾਠ ਕਈ ਥਾਂ ਤੇ ਆਉਂਦਾ, ਮੰਮਾ ਦੱਦਾ ਮਦ, ਮਦ ਨਸ਼ੇ ਨੂੰ ਕਹਿੰਦੇ ਨੇ। ਕਿਤੇ ਵੀ ਗੁਰਬਾਣੀ ਵਿੱਚ ਮਦ ਨਸ਼ੇ ਦੀ ਗੱਲ ਆ ਰਹੀ ਹੈ ਜਾਂ ਮਾਇਆ ਦੀ ਗੱਲ ਸਤਿਗੁਰੂ ਜੀ ਕਰ ਰਹੇ ਨੇ, ਸਮਝ ਲੱਗਦੀ ਪਈ ਨਾ? ਹਾਂ ਹਾਂ, ਕਿਤੇ ਵੀ ਗੁਰਬਾਣੀ ਵਿੱਚ ਨਸ਼ੇ ਦੀ ਗੱਲ ਗੁਰੂ ਸਾਹਿਬ ਜੀ ਕਰ ਰਹੇ ਨੇ, ਮਦ ਦੀ ਗੱਲ ਕਰ ਰਹੇ ਨੇ ਜਾਂ ਮਾਇਆ ਦੀ ਗੱਲ ਕਰ ਰਹੇ ਨੇ, ਉਹ ਸਤਿਗੁਰੂ ਜੀ ਉੱਥੇ ਸ਼ਬਦ ਇਸ ਦਾ ਉਚਾਰਨ ਹੈ ਮਾਤਾ। ਹਾਂ, ਅਧਕ ਲਾ ਕੇ ਬੋਲਣਾ ਹੈ ਮਾਤਾ। ਉਸ ਦਾ ਉਚਾਰਨ ਉਦੋਂ ਉਚਾਰਨ ਕਰਨਾ ਹੈ ਮਾਤਾ ਜਿੱਥੇ ਨਸ਼ੇ ਦੀ ਜਾਂ ਮਾਇਆ ਦੀ ਗੱਲ ਹੋ ਰਹੀ ਹੈ, ਉੱਥੇ ਕੱਸ ਕੇ ਉਚਾਰਨ ਕਰਨਾ। ਜਦੋਂ ਬਾਲਕ ਦੀ, ਧੀਆਂ ਪੁੱਤਰਾਂ ਦੀ, ਮਾਤਾ ਪਿਤਾ ਦੀ ਗੱਲ ਹੋ ਰਹੀ ਹੈ, ਉਦੋਂ ਸ਼ਬਦ ਆਵੇਗਾ ਮਾਤਾ, ਪੋਲਾ ਸ਼ਬਦ। ਹੁਣ ਇਹ ਵੀ ਸ਼ਬਦ ਦੋਨੇ ਗੁਰਬਾਣੀ ਵਿੱਚ ਇੱਕੋ ਜਿਹੇ ਆਉਂਦੇ ਨੇ, ਪਰ ਕਈ ਸ਼ਬਦ ਅਧਕ ਲਾ ਕੇ ਕੱਸ ਕੇ ਬੋਲਣੇ ਨੇ ਅਰਥ ਦੇ ਹਿਸਾਬ ਨਾਲ। ਹੁਣ ਮੰਨ ਲਓ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੋਲੇ ਸ਼ਬਦ ਦੀ, ਬੁਝੈ ਬੁਝੈ।
ਕੀ ਬੋਲਣਾ ਹੈ? ਹਾਂ, ਬੁਝੈ, ਪੋਲਾ ਸ਼ਬਦ ਪੜ੍ਹਨਾ ਹੈ। ਪੋਲਾ ਸ਼ਬਦ ਕਦੋਂ ਪੜ੍ਹਨਾ ਹੈ? ਜਦੋਂ ਗੁਰੂ ਸਾਹਿਬ ਜੀ ਤ੍ਰਿਸ਼ਨਾ ਦੀ ਗੱਲ ਕਰ ਰਹੇ ਨੇ ਜਾਂ ਗੁਰਬਾਣੀ ਵਿੱਚ ਕੋਈ ਪੰਕਤੀ ਆਉਂਦੀ ਹੈ, ਉਸ ਦੇ ਵਿੱਚ ਤ੍ਰਿਸ਼ਨਾ ਦੀ ਗੱਲ ਆਈ ਹੈ। ਇੱਧਰ ਧਿਆਨ ਦਿਓ ਬੱਚਿਓ, ਜਦੋਂ ਗੁਰਬਾਣੀ ਦੇ ਵਿੱਚ ਗੱਲ ਆ ਰਹੀ ਤ੍ਰਿਸ਼ਨਾ ਦੀ, ਜਦੋਂ ਗੁਰਬਾਣੀ ਵਿੱਚ ਗੱਲ ਆ ਰਹੀ ਹੈ ਅਗਨ ਦੀ, ਅੱਗ ਦੀ ਗੱਲ ਕਰ ਰਹੇ ਨੇ, ਜੋ ਤ੍ਰਿਸ਼ਨਾ ਦੀ ਗੱਲ ਕਰ ਰਹੇ ਨੇ, ਅੱਗ ਦੀ ਗੱਲ ਕਰ ਰਹੇ ਨੇ, ਉਦੋਂ ਪਾਠ ਹਮੇਸ਼ਾ ਹੀ ਪੋਲਾ ਪੜ੍ਹਨਾ, ਬੁਝੈ। ਹਾਂ, ਕਿ ਤ੍ਰਿਸ਼ਨਾ ਦੀ ਅੱਗ ਬੁਝ ਗਈ, ਠੀਕ ਆ, ਉਦੋਂ ਪੋਲਾ ਸ਼ਬਦ ਉਚਾਰਨ ਕਰਨਾ, ਬੁਝੈ। ਜਦੋਂ ਤ੍ਰਿਸ਼ਨਾ ਦੀ ਗੱਲ ਆਉਂਦੀ ਹੈ ਜਾਂ ਉਸ ਪੰਕਤੀ ਵਿੱਚ ਤ੍ਰਿਸ਼ਨਾ ਦੀ ਗੱਲ ਆਈ ਹੈ ਜਾਂ ਅੱਗ ਦੀ, ਅਗਨ ਦੀ ਗੱਲ ਆ ਰਹੀ ਹੈ, ਉਦੋਂ ਪਾਠ ਹੈ ਬੁਝੈ, ਪੋਲਾ ਪਾਠ। ਜਦੋਂ ਪਾਠ ਪੰਕਤੀ ਆ ਰਹੀ ਹੈ ਹੁਕਮ ਦੀ ਗੱਲ, ਗੁਰੂ ਸਾਹਿਬ ਜੀ ਹੁਕਮ ਦੀ ਗੱਲ ਕਰ ਰਹੇ ਨੇ, ਜਦੋਂ ਗੱਲ ਬੁੱਝਣ ਦੀ ਗੱਲ ਆ ਰਹੀ ਹੈ, ਉਦੋਂ ਇਸ ਪਾਠ ਨੂੰ ਕੱਸ ਕੇ ਬੋਲਣਾ, ਬੁੱਝੈ, ਕਿ ਮੇਰਾ ਹੁਕਮ ਬੁੱਝ ਲੈ, ਮੰਨ ਲੈ, ਜਾਂ ਮੇਰੀ ਗੱਲ ਨੂੰ ਬੁੱਝ ਲੈ। ਨਾਨਕ ਹੁਕਮੈ ਜੇ, ਹਾਂ, ਉੱਥੇ ਹੁਕਮ ਦੀ ਗੱਲ ਸਤਿਗੁਰੂ ਜੀ ਕਰ ਰਹੇ ਨੇ, ਉਹ ਪਾਠ ਕੱਸ ਕੇ ਬੁੱਝੈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਉੱਥੇ ਜੇ ਹੁਕਮ ਦੀ ਗੱਲ ਸਤਿਗੁਰੂ ਜੀ ਕਰ ਰਹੇ ਨੇ ਤੇ ਪਾਠ ਹਮੇਸ਼ਾ ਕੱਸ ਕੇ ਕਰਨਾ ਹੈ। ਜੇ ਗੁਰਪ੍ਰਸਾਦੀ ਪਾਠ ਵਿੱਚ ਆ ਰਿਹਾ, ਇਸ ਪੰਕਤੀ ਦੇ ਵਿੱਚ ਕਈ ਥਾਵਾਂ ਤੇ ਗੁਰਬਾਣੀ ਵਿੱਚ ਆਉਂਦਾ ਹੈ ਹੁਕਮ ਦੀ ਗੱਲ, ਗੁਰਪ੍ਰਸਾਦੀ ਦੀ ਗੱਲ ਸਤਿਗੁਰੂ ਜੀ ਕਰ ਰਹੇ ਨੇ, ਤੇ ਉੱਥੇ ਵੀ ਪਾਠ ਕੱਸ ਕੇ ਹੀ ਉਚਾਰਨ ਕਰਨਾ, ਬੁੱਝੈ। ਜੇ ਜ਼ਿਆਦਾ ਪਾਠ ਕੱਸ ਕੇ ਆਇਆ, ਥੋੜਾ ਪਾਠ ਘੱਟ ਆਇਆ, ਬੁਝੈ। ਗੁਰਬਾਣੀ ਵਿੱਚ, ਸਾਰੀ ਗੁਰਬਾਣੀ ਵਿੱਚ ਬੁੱਝੈ ਪਾਠ ਜ਼ਿਆਦਾ ਆਇਆ, ਕੱਸ ਕੇ ਕਰਨ ਵਾਲਾ। ਪਰ ਇਹ ਜਿਹੜਾ ਬੁਝੈ, ਅਗਨੀ ਜਾਂ ਗੱਲ ਕੀਤੀ ਅਗਨ ਦੀ ਜਾਂ ਤ੍ਰਿਸ਼ਨਾ ਦੀ ਗੱਲ ਆ ਰਹੀ ਹੈ, ਤੇ ਉੱਥੇ ਪਾਠ ਪੋਲਾ ਉਚਾਰਨ ਕਰਨਾ ਹੈ। ਸਮਝ ਲੱਗ ਗਈ? ਉਂਝ ਲਿਖਤੀ ਰੂਪ ਦੇ ਵਿੱਚ ਕਿਤੇ ਵੀ ਗੁਰਬਾਣੀ ਵਿੱਚ ਅਧਕ ਨਹੀਂ ਹੈਗਾ, ਲਿਖਤੀ ਰੂਪ ਦੇ ਵਿੱਚ ਗੁਰਬਾਣੀ ਵਿੱਚ ਕਿਤੇ ਵੀ ਅਧਕ ਨਹੀਂ ਆਇਆ, ਪਰ ਅਰਥ ਦੇ ਹਿਸਾਬ ਦੇ ਨਾਲ ਅਧਕ ਲਾ ਕੇ ਉਸ ਨੂੰ ਉਚਾਰਨ ਕੀਤਾ ਜਾਂਦਾ ਹੈ, ਭਾਵ ਕਿ ਉਸ ਨੂੰ ਕੱਸ ਕੇ ਬੋਲਿਆ ਜਾਂਦਾ ਹੈ। ਜੇ ਕੱਸ ਕੇ ਬੋਲਾਂਗੇ ਉਸ ਦਾ ਉਚਾਰਨ ਹੋ ਜਾਂਦਾ ਹੈ। ਜੇ ਇਸ ਨੂੰ ਆਪਾਂ ਪੋਲਾ ਬੋਲਦੇ ਆ ਮਾਤਾ, ਜੇ ਕੱਸ ਕੇ ਬੋਲਦੇ ਆ ਮਾਤਾ। ਜਿਵੇਂ ਗੁਰਬਾਣੀ ਵਿੱਚ ਪੰਕਤੀ ਆਉਂਦੀ, ਬੋਲ ਨਾ ਜਾਣੈ ਮਾਇਆ ਮਦ ਮਾਤਾ। ਇੱਥੇ ਮਦ ਮਾਇਆ ਦੀ ਗੱਲ ਵਿੱਚ ਕਰਤੀ ਸਤਿਗੁਰੂ ਜੀ ਨੇ, ਬੋਲ ਨਾ ਜਾਣੈ ਮਾਇਆ ਵਿੱਚ ਮਾਇਆ ਸ਼ਬਦ ਆ ਗਿਆ ਨਾ, ਮਦ ਵਿੱਚ ਮਦ ਵੀ ਆ ਗਿਆ, ਇੱਥੇ ਮਦ ਨੂੰ ਕਹਿੰਦੇ ਨਸ਼ੇ ਨੂੰ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਇੱਥੇ ਪਾਠ ਹੁਣ ਕੱਸ ਕੇ ਕਰ ਦੇਣਾ। ਇੱਥੇ ਮਹਾਰਾਜ ਜੀ ਨਸ਼ੇ ਦੀ ਗੱਲ ਕਰ ਰਹੇ ਨੇ, ਮਾਇਆ ਦੀ ਗੱਲ ਕਰ ਰਹੇ ਨੇ, ਤੇ ਕਹਿੰਦੇ ਮਾਇਆ ਦੇ ਨਸ਼ੇ ਦੇ ਵਿੱਚ ਬੋਲਣਾ ਨਹੀਂ ਜਾਣਦਾ, ਮਸਤ ਹੋ ਗਿਆ। ਮਾਤਾ ਦਾ ਅਰਥ ਹੈ ਮਸਤ।
ਇਹ ਪਾਠ ਹੈ ਪੋਲਾ ਮਾਤਾ, ਮਾਤਾ ਪਿਤਾ ਦੀ ਗੱਲ ਹੋ ਰਹੀ ਇੱਥੇ। ਬੁਝੈ ਪਾਠ ਪੋਲਾ ਪੜ੍ਹਨਾ ਹੈ, ਉੱਥੇ ਤ੍ਰਿਸ਼ਨਾ ਦੀ ਗੱਲ, ਅਗਨੀ ਦੀ ਗੱਲ ਕਰ ਰਹੇ ਨੇ ਸਤਿਗੁਰੂ। ਜੇ ਪਾਠ ਬੁੱਝੈ ਪਾਠ ਕਰਨਾ, ਉਹ ਪੰਕਤੀ ਦਾ ਆਪਾਂ ਉਧਾਰ ਵੇਖ ਲੈਣਾ ਕਿ ਪੰਕਤੀ ਕਿਸ ਫਰਥਾਏ ਉਚਾਰਨ ਕਰ ਰਹੇ ਨੇ ਸਤਿਗੁਰੂ ਜੀ। ਪੰਕਤੀ ਵਿੱਚ ਹੁਕਮ ਦੀ ਗੱਲ ਕਰ ਰਹੇ ਨੇ ਜਾਂ ਗੁਰਪ੍ਰਸਾਦੀ ਸ਼ਬਦ ਆ ਰਿਹਾ ਹੈ, ਉਸ ਪਾਠ ਨੂੰ ਆਪਾਂ ਬੁੱਝੈ ਕੱਸ ਕੇ ਪਾਠ ਉਚਾਰਨ ਕਰਨਾ ਹੈ। ਕੀ ਪੜ੍ਹਨਾ ਹੈ? ਹਾਂ, ਤੁਹਾਨੂੰ ਇਹ ਸਾਰੀ ਸਮਝ ਲੱਗ ਗਈ ਚਾਰ ਅੱਖਰਾਂ ਦੀ? ਹਾਂ, ਤੇ ਸੋ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।